ਮੰਡੀ ਪੰਜੇ ਕੇ ਉਤਾੜ ਦੀ ਸਰਪੰਚੀ ਦਾ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸੁਣਵਾਈ ਦੇ ਅਧੀਨ ਹੈ। ਵੱਡੇ ਸਵਾਲ ਖੜ੍ਹੇ ਕਰ ਰਿਹਾ ਹੈ ਇਹ ਮਾਮਲਾ। ਮਾਣਯੋਗ ਜੱਜ ਜਿਹੜੇ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਇੰਨੇ ਸੀਰੀਅਸ ਦਿਖਾਈ ਦੇ ਰਹੇ ਨੇ ਕਿ ਹਫ਼ਤੇ ਹਫ਼ਤੇ ਦੀਆਂ ਤਰੀਕਾਂ ਪਾ ਕੇ ਜਾਂਚ ਨੂੰ ਤੋਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਹੈ ਕਿ ਇੱਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਗੁਰੂ ਹਰਸਹਾਏ ਨੇ ਜਾਂਚ ਕੀਤੀ ਹੈ, ਖੁਦ ਵੋਟਾਂ ਦੇਖੀਆਂ ਨੇ ਤੇ ਫਿਰ ਸੀਲ ਬੰਦ ਜਿਹੜੀ ਹੈ, ਲਿਫਾਫਾ ਬੰਦ ਜਿਹੜੀ ਹੈ ਰਿਪੋਰਟ ਭੇਜੀ ਹੈ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲ। ਤੇ ਉਹਦੇ ਵਿੱਚ ਜੋ ਲਿਖਿਆ ਹੈ, ਬੜੀ ਵੱਡੀ ਗੱਲ ਲਿਖੀ ਹੈ ਕਿ ਪੰਜੇ ਕੇ ਉਤਾੜ ਦੀ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਨੇ, ਉਹ ਜਿੰਨੀਆਂ ਵੋਟਾਂ ਪਈਆਂ ਨੇ, ਉਹਦੇ ਵਿੱਚੋਂ 201 ਜਿਹੜੀ ਵੋਟ ਹੈ, ਉਹ ਰੱਦ ਹੋਈ ਹੈ ਤੇ ਇਹਨਾਂ ਰੱਦ ਹੋਈਆਂ ਵੋਟਾਂ ਦੇ ਵਿੱਚੋਂ 75% ਵੋਟਾਂ ਦੇ ਉੱਪਰ ਡਬਲ ਸਟੈਂਪਿੰਗ ਹੈ, ਦੋਹਰੀਆਂ ਮੋਹਰਾਂ ਲੱਗੀਆਂ ਹੋਈਆਂ ਨੇ, ਤਾਂ ਇਹ ਰੱਦ ਹੋਈਆਂ ਨੇ। ਕਿਸੇ ਤੇ ਸ਼ਾਹੀ ਲੱਗ ਜਾਣੀ ਜਾਂ ਅੰਗੂਠਾ ਲੱਗ ਜਾਣਾ ਜਾਂ ਕਿਤੇ ਉਹਨੂੰ ਫੋਲਡ ਕਰਨ ਲੱਗਿਆ ਸ਼ਾਹੀ ਲੱਗ ਜਾਣੀ, ਉਹ ਰੱਦ ਹੋਣੀ ਹੋਰ ਗੱਲ ਹੁੰਦੀ ਹੈ। ਡਬਲ ਸਟੈਂਪਿੰਗ ਜਿਹੜੀ ਹੈ, ਕਿਸ ਨੇ ਲਾਈ, ਇਹ ਵੱਡਾ ਸਵਾਲ ਹੈ। ਤੇ ਹੁਣ ਅਗਲੀ ਜਿਹੜੀ ਤਰੀਕ ਹੈ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਖਰੀ ਜਿਹੜੀ ਹੈਗੀ ਹੈ ਉਹਦੀ ਬਹਿਸ ਲਈ, ਜਿਹੜਾ ਕਿ ਡਬਲ ਸਟੈਂਪਿੰਗ ਨੂੰ ਜਿਹੜਾ ਕਿ ਚੈਲੰਜ ਕੀਤਾ ਸੀ ਰਮੇਸ਼ ਕੁਮਾਰ ਸਰਪੰਚ ਦੇ ਵੱਲੋਂ, ਤੇ ਦੂਸਰੀ ਧਿਰ ਦਾ ਲਵਿਸ਼ ਮਟਰੇਜਾ ਜਿਹੜੀ ਧਿਰ ਹੈ, ਉਹ ਕਹਿੰਦੇ ਆ ਵੀ ਦੂਸਰੀ ਧਿਰ ਨੇ ਡਬਲ ਮੋਹਰਾਂ ਲਗਾਈਆਂ ਨੇ, ਤੇ ਰਮੇਸ਼ ਕੁਮਾਰ ਧਿਰ ਕਹਿੰਦੀ ਹੈ ਵੀ ਇਹਨਾਂ ਨੇ, ਜਦ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੁਬਾਰਾ ਗਿਣਤੀ ਹੋਈ ਸੀ ਤੇ ਦੁਬਾਰਾ ਗਿਣਤੀ ਦੇ ਵਿੱਚ ਲਵਿਸ਼ ਮਟਰੇਜਾ ਜੇਤੂ ਕਰਾਰ ਦਿੱਤੇ ਗਏ ਸੀ। ਪਹਿਲੀ ਗਿਣਤੀ ਦੇ ਵਿੱਚ ਰਮੇਸ਼ ਕੰਬੋਜ, ਰਮੇਸ਼ ਕੁਮਾਰ ਜਿਹੜਾ ਜੇਤੂ ਕਰਾਰ ਦਿੱਤੇ ਗਏ ਸੀ। ਦੋਨੋਂ ਧਿਰਾਂ ਆਪੋ ਆਪਣੇ ਦਾਅਵੇ ਜਤਾ ਰਹੀਆਂ ਨੇ ਤੇ ਇੱਥੇ ਹੁਣ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ ਕਿ 75% ਜਿਹੜੀਆਂ ਡਬਲ ਮੋਹਰਾਂ ਹਨ, ਡਬਲ ਮੋਹਰਾਂ ਕਰਕੇ ਰੱਦ ਹੋਈਆਂ ਨੇ ਤੇ ਇਹਦੇ ਕੀ ਹੈਗਾ ਜਿਹੜਾ ਅਗਾਂਹ ਜਾ ਸਕਦੀ ਹੈ, ਕੀ ਫੋਰੈਂਸਿਕ ਜਾਂਚ ਲਈ ਰੱਦ ਹੋਏ ਬੈਲਟ ਭੇਜਦੀ ਹੈ ਅਦਾਲਤ, ਤੇ ਕੀ ਦੁਬਾਰਾ ਵੀ ਚੋਣ ਕਰਨ ਦੇ ਹੁਕਮ ਕਰ ਸਕਦੀ ਹੈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ? ਤੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਗੁਰੂ ਹਰਸਹਾਏ, ਜਿਨ੍ਹਾਂ ਨੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਵੋਟਾਂ ਦੀ ਗਿਣਤੀ ਕੀਤੀ, ਜਾਂਚ ਕੀਤੀ ਤੇ ਉਹਨਾਂ ਨੇ ਜਿਹੜਾ ਕਿ ਭੇਜੀ ਹੈ, ਉਹਦੇ ਵਿੱਚ ਲਿਖ ਦਿੱਤਾ ਹੈ 75% ਰੱਦ ਹੋਈਆਂ ਵੋਟਾਂ ਉੱਪਰ ਡਬਲ ਮੋਹਰਾਂ ਨੇ। ਤੇ ਕੀ ਡਿੱਗ ਸਕਦੀ ਹੈ ਸਰਕਾਰੀ ਅਧਿਕਾਰੀਆਂ ਤੇ ਵੀ ਗਾਜ? ਪਹਿਲਾਂ ਵਾਲੇ ਅਧਿਕਾਰੀ ਗਲਤ ਸਨ, ਪ੍ਰੈਜ਼ਾਈਡਿੰਗ ਅਫਸਰ ਗਲਤ ਸੀ, ਜਾਂ ਫਿਰ ਦੁਬਾਰਾ ਗਿਣਤੀ ਕਰਾਉਣ ਵਾਲਾ ਨਾਇਬ ਤਹਿਸੀਲਦਾਰ ਗਲਤ ਸੀ, ਜਾਂ ਫਿਰ BDPO ਜਿਹਦੇ ਅੰਡਰ ਜਿਹੜਾ ਸਟਰਾਂਗ ਰੂਮ ਸੀ, ਉਹਨਾਂ ਦੀ ਗਲਤੀ ਹੈ? ਇਹ ਵੱਡੇ ਸਵਾਲ ਖੜ੍ਹੇ ਹੋਏ ਹੋਏ ਨੇ ਜ਼ਿਲ੍ਹਾ ਫਿਰੋਜ਼ਪੁਰ ਦੇ। ਅਸੀਂ ਉਹਨੂੰ ਤਫਸੀਲ ਨਾਲ ਤੁਹਾਨੂੰ ਦੱਸਦੇ ਹਾਂ।
ਜ਼ਿਲ੍ਹਾ ਫਿਰੋਜ਼ਪੁਰ ਦਾ ਬਲਾਕ ਗੁਰੂ ਹਰਸਹਾਇ ਹੈ। ਬਲਾਕ ਗੁਰੂ ਹਰਸਹਾਇ ਦੀ ਗ੍ਰਾਮ ਪੰਚਾਇਤ ਮੰਜੀ ਪੰਜੇ ਕੇ ਉਤਾੜ ਹੈ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸਿਵਲ ਰਿਟ ਪਟੀਸ਼ਨ 11930 2025 ਦੀ ਸੁਣਵਾਈ ਲਗਾਤਾਰ ਜਾਰੀ ਹੈ। ਮਾਨਯੋਗ ਜਸਟਿਸ ਪੰਕਜ ਜੈਨ ਦੀ ਅਦਾਲਤ ਵਿੱਚ ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਗੁਰੂ ਹਰਸਹਾਇ ਜਨਾਬ ਅਖਤਰ ਖਾਨ ਦੀ ਖੁੱਲ੍ਹੀ ਲਿਫਾਫਾ ਬੰਦ ਰਿਪੋਰਟ ਵਿੱਚ ਜੋ ਪ੍ਰਗਟਾਵਾ ਹੋਇਆ ਹੈ, ਉਸ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ। ਜੱਜ ਸਾਹਿਬ ਦੀ ਰਿਪੋਰਟ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਹੈ ਕਿ 75% ਰੱਦ ਕੀਤੀਆਂ ਗਈਆਂ ਵੋਟਾਂ ਡਬਲ ਮੋਹਰਾਂ ਕਾਰਨ ਰੱਦ ਕੀਤੀਆਂ ਗਈਆਂ ਹਨ। ਪੰਜੇ ਕੇ ਜੱਜ ਸਾਹਿਬ ਲਿਖਦੇ ਨੇ ਕਿ ਪੰਜੇ ਕੇ ਗੁਰੂ ਸਾਹਿਬ ਵਾਲੇ ਸੀਨੀਅਰ ਡਿਵੀਜ਼ਨ ਜੱਜ ਸਾਹਿਬ ਨੇ ਆਪਣੀ ਰਿਪੋਰਟ ਵਿੱਚ ਲਿਖਿਆ ਹੈ ਕਿ ਪੰਜੇ ਕੇ ਉਤਾੜ ਦੀ ਪੰਚਾਇਤ ਲਈ ਤਿੰਨ ਬੂਥ ਸਨ, ਬੂਥ ਨੰਬਰ 191, ਬੂਥ ਨੰਬਰ 192 ਅਤੇ ਬੂਥ ਨੰਬਰ 193। ਇਹਨਾਂ ਬੂਥਾਂ ਤੇ ਸਰਪੰਚ ਦੀ ਚੋਣ ਲਈ ਕੁੱਲ ਜਿਹੜੀਆਂ ਵੋਟਾਂ ਪਈਆਂ, ਉਪਰੋਕਤ ਤਿੰਨਾਂ ਬੂਥਾਂ ਤੇ ਕੁੱਲ 2108 ਵੋਟਾਂ ਪੋਲ ਕੀਤੀਆਂ ਗਈਆਂ ਸੀ। ਜਾਣਕਾਰੀ ਅਨੁਸਾਰ ਜਿਹੜੀ ਹੈ, ਇਹ ਵਿੱਚ ਨਹੀਂ ਲਿਖਿਆ, ਪਰ ਸਾਡੀ ਜਾਣਕਾਰੀ ਅਨੁਸਾਰ 201 ਵੋਟਾਂ ਰੱਦ ਹੋਈਆਂ ਨੇ। ਮਾਨਯੋਗ ਜੱਜ ਸਾਹਿਬ ਦੀ ਰਿਪੋਰਟ ਦੇ ਅਨੁਸਾਰ 75% ਜਿਹੜੀਆਂ ਵੋਟਾਂ ਨੇ ਡਬਲ ਮੋਹਰਾਂ ਕਰਕੇ ਰੱਦ ਹੋਈਆਂ ਨੇ। ਤੇ ਇਹ ਹੁਣ ਵੱਡਾ ਸਵਾਲ ਹੈ ਕਿ ਕਿਹੜੀ ਧਿਰ ਨੇ ਡਬਲ ਮੋਹਰਾਂ ਲਗਾਈਆਂ। ਇਸ ਗੱਲ ਦੀ ਜਿਹੜੀ ਹੈ ਬਹਿਸ ਲਈ ਆਉਣ ਵਾਲੀ ਤਰੀਕ ਦੇ ਵਿੱਚ ਸੰਭਾਵਨਾ ਹੈ ਤੇ ਇਸ ਲਈ ਤਰੀਕ ਜਿਹੜੀ ਹੈ 19 ਜਿਹੜੀ ਸਤੰਬਰ ਤੈਅ ਕੀਤੀ ਗਈ ਹੈ। ਪਿਛਲੀ ਤਰੀਕ ਬੀਤੇ ਦਿਨ 12 ਤਰੀਕ ਸੀ ਤੇ ਜਿਹੜੀ ਕਿ ਪਹਿਲੀ ਗਿਣਤੀ ਦੇ ਵਿੱਚ ਰਮੇਸ਼ ਕੁਮਾਰ ਨੂੰ ਜੇਤੂ ਸਰਪੰਚ ਕਰਾਰ ਦਿੱਤਾ ਗਿਆ ਸੀ ਤੇ ਫਿਰ ਟ੍ਰਿਬਿਊਨਲ ਕਮ ਐਸਡੀਐਮ ਗੁਰੂ ਸਾਹਿਬ ਕੋਲ ਕੰਪਲੇਂਟ ਪਾ ਕੇ ਲਵਿਸ਼ ਕੁਮਾਰ ਮਟਨੇਜਾ ਵੱਲੋਂ ਦੁਬਾਰਾ ਗਿਣਤੀ ਕਰਾਉਣ ਦੀ ਬੇਨਤੀ ਕੀਤੀ ਗਈ ਸੀ। ਦੋਸ਼ ਲਗਾਏ ਗਏ ਸੀ ਕਿ ਪਹਿਲਾਂ ਵਾਲੀ ਗਿਣਤੀ ਦੇ ਵਿੱਚ ਧਾਂਦਲੀ ਹੋਈ ਹੈ, ਪਹਿਲਾਂ ਵਾਲੀ ਗਿਣਤੀ ਜਿਹੜੀ ਹੈ ਠੀਕ ਨਹੀਂ ਸੀ ਤੇ ਐਸਡੀਐਮ ਦੇ ਹੁਕਮਾਂ ਤੇ ਫਿਰ ਗਿਣਤੀ ਤੋਂ ਬਾਅਦ ਲਵਿਸ਼ ਮਟਨੇਜਾ ਨੂੰ ਜੇਤੂ ਕਰਾਰ ਦਿੱਤਾ ਗਿਆ ਸੀ ਤੇ ਮਟਨੇਜਾ ਧਿਰ ਦਾ ਕਹਿਣਾ ਸੀ ਕਿ ਹੁਣ ਇਨਸਾਫ ਹੋਇਆ ਹੈ। ਪਰ ਇਸ ਦੌਰਾਨ ਜਿਹੜਾ ਰਮੇਸ਼ ਕੁਮਾਰ ਦੇ ਵੱਲੋਂ ਸਿਵਲ ਰਿਟ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਮਾਨਯੋਗ ਹਾਈ ਕੋਰਟ ਨੇ ਉਸ ਸਿਵਲ ਰਿਟ ਪਟੀਸ਼ਨ ਨੂੰ ਪ੍ਰਵਾਨ ਵੀ ਕਰ ਲਿਆ ਸੀ ਤੇ ਹੁਣ ਲਗਾਤਾਰ ਸੁਣਵਾਈ ਜਿਹੜੀ ਹੈ ਜਾਰੀ ਹੈ। ਤੇ ਇਸ ਦੇ ਵਿੱਚ ਜੱਜ ਸਾਹਿਬ ਗੁਰੂ ਸਾਹਿਬ ਵਾਲੇ ਲਿਖਦੇ ਨੇ ਕਿ ਮਾਨਯੋਗ ਹਾਈ ਕੋਰਟ ਦੇ ਆਦੇਸ਼ ਵਿੱਚ ਦਿੱਤੀ ਗਈ ਨਿਰਦੇਸ਼ਨਾਂ ਅਨੁਸਾਰ ਪੀਆਰਓਜ਼ ਦਰਸ਼ਨ ਸਿੰਘ ਅਤੇ ਸੁਰਿੰਦਰ ਕੁਮਾਰ, ਰਿਟਰਨਿੰਗ ਅਫਸਰ ਮਨਿੰਦਰ ਸਿੰਘ 18/8/2025 ਨੂੰ ਅਦਾਲਤ ਵਿੱਚ ਹਾਜ਼ਰ ਹੋਏ। 1/8/2025 ਦੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇੱਕ ਹੁਕਮ ਅਨੁਸਾਰ ਪੰਚਾਇਤ ਚੋਣਾਂ ਦਾ ਰਿਕਾਰਡ ਜਿਹੜਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜੋ SHO Guru Har Sahai, police ਥਾਣਾ ਗੁਰੂ ਹਰਸਹਾਏ, ਗੁਰਦੀਪ ਸਿੰਘ ਨਾਇਬ ਤਹਿਸੀਲਦਾਰ ਗੁਰੂ ਹਰਸਹਾਏ ਦੀ ਨਿਗਰਾਨੀ ਹੇਠ ਸਰਪੰਚ ਪੰਜੇ ਕੇ ਉਤਾੜ ਲਈ ਦੁਬਾਰਾ ਗਿਣਤੀ ਦੇ ਜਿਹੜੇ ਆਦੇਸ਼ ਹੋਏ ਸੀ, ਉਹ ਰਿਕਾਰਡ ਜਿਹੜਾ ਦੁਬਾਰਾ ਗਿਣਤੀ ਤੋਂ ਬਾਅਦ ਰਿਕਾਰਡ ਪੇਸ਼ ਕੀਤਾ ਗਿਆ। ਤੇ ਜਿਹੜਾ ਰਿਕਾਰਡ ਸੀ, ਉਹ ਬੈਲਟ ਪੇਪਰ ਸਨ, ਲੋਹੇ ਦੇ ਬਕਸੇ, ਟਰੰਕ ਦੀਆਂ ਸੀਲਾਂ ਜਾਂਚੀਆਂ ਗਈਆਂ, ਜਿਹੜੀਆਂ ਕਿ ਠੀਕ ਮਿਲੀਆਂ, ਤੇ ਕੁੰਜੀਆਂ ਦੇ ਤਾਲਿਆਂ ਨੂੰ ਤੋੜਨ ਤੋਂ ਬਾਅਦ ਵੋਟਾਂ ਦੀ ਗਿਣਤੀ ਦੁਬਾਰਾ ਜਿਹੜੀ ਕਿ ਮਾਣਯੋਗ ਜੱਜ ਸਾਹਿਬ ਨੇ ਖੁਦ ਕੀਤੀ। ਜਿਹੜੀ ਜੱਜ ਸਾਹਿਬ ਲਿਖਦੇ ਨੇ, ਵਿਸਥਾਰ ਚਾਰਟ ਟੇਬਲ, ਜਿਸ ਵਿੱਚ ਹਰ ਉਮੀਦਵਾਰ ਦੇ ਹੱਕ ਵਿੱਚ ਪਾਈਆਂ ਵੋਟਾਂ ਨੂੰ ਵੱਖ-ਵੱਖ ਦਰਸਾਇਆ ਗਿਆ ਹੈ। ਦੋਹਰੀ ਮੋਹਰ ਲੱਗੀਆਂ ਹੋਈਆਂ ਰੱਦ ਕੀਤੀਆਂ ਵੋਟਾਂ ਨੂੰ ਨਿਰਧਾਰਤ ਕੀਤਾ ਗਿਆ ਹੈ। ਦੋਹਰੀਆਂ ਜਿਹੜੀਆਂ ਮੋਹਰਾਂ, ਡਬਲ ਮੋਹਰਾਂ ਵਾਲੀਆਂ ਬੈਲਟ ਪੇਪਰ ਸੀ, ਉਹ ਅਲੱਗ ਲਿਫਾਫੇ ਦੇ ਵਿੱਚ ਪਾ ਕੇ ਇਹ ਜਿਹੜੇ ਨੇ ਉਹ ਰੱਖੇ ਗਏ ਨੇ ਤੇ ਉਹਦੀ ਰਿਪੋਰਟ ਜਿਹੜੀ ਹੈ, ਜਿਹੜਾ ਕਿ ਭੇਜੀ ਗਈ ਹੈ ਮਾਣਯੋਗ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲ। ਅਪੀਲ ਕਰਤਾ ਸਰਪੰਚ ਰਮੇਸ਼ ਕੁਮਾਰ ਧਿਰ ਦੇ ਵਕੀਲਾਂ ਦਾ ਕਹਿਣਾ ਹੈ ਕਿ ਡਬਲ ਮੋਹਰਾਂ ਦੀ ਜਾਂਚ ਹੋਣੀ ਚਾਹੀਦੀ ਹੈ, ਜਦ ਕਿ ਸਰਪੰਚ ਲਵਿਸ਼ ਮਟਨੇਜਾ ਧਿਰ ਦਾ ਕਹਿਣਾ ਹੈ ਕਿ ਇਹ ਗਲਤ ਕੰਮ ਦੂਸਰੀ ਧਿਰ ਨੇ ਕੀਤਾ ਹੈ। ਤੇ ਮਾਣਯੋਗ ਅਦਾਲਤ ਨੇ ਸਰਪੰਚ ਦੇ ਅਹੁਦੇ ਲਈ ਚੋਣ ਲੜੇ ਸਾਰੇ ਉਮੀਦਵਾਰਾਂ ਦੇ ਵਕੀਲਾਂ ਨੂੰ ਬਹਿਸ ਲਈ ਪੂਰੀ ਤਿਆਰੀ ਕਰਕੇ ਆਉਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਵੱਡੀ ਗੱਲ ਇਹ ਹੈ ਕਿ ਜਿੰਨੇ ਵੀ ਉਮੀਦਵਾਰ ਸਨ ਸਰਪੰਚੀ ਦੇ ਚੋਣ ਦੇ ਲਈ, ਲਵਿਸ਼ ਮਟਨੇਜਾ ਸੀ, ਲਵਿਸ਼ ਮਟਨੇਜਾ ਦੇ ਚਾਚਾ ਜੀ ਵੀ ਉਮੀਦਵਾਰ ਸੀ, ਰਮੇਸ਼ ਕੁਮਾਰ ਸਰਪੰਚ ਸੀ, ਰਮੇਸ਼ ਕੁਮਾਰ ਦੀ ਧਰਮ ਪਤਨੀ ਵੀ ਉਮੀਦਵਾਰ ਸੀ। ਸਾਰੇ ਹੀ ਜਿਹੜੇ ਜਿਹੜੇ ਹਾਈ ਕੋਰਟ ਦੇ ਵਿੱਚ ਜਿੰਨੇ ਵੀ ਉੱਥੇ ਬੁਲਾਏ ਗਏ ਨੇ, ਜਿਹੜੇ ਵਿੱਚ ਉਹਦੇ ਚ ਸ਼ਾਮਲ ਨੇ, ਜਿਹੜੀ ਕਿ ਚੱਲ ਰਹੀ ਹੈ ਸੁਣਵਾਈ, ਉਹ ਸਾਰਿਆਂ ਨੂੰ ਮਾਣਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਖਤ ਨਿਰਦੇਸ਼ ਕੀਤੇ ਨੇ ਕਿ ਸਾਰੇ ਜਿਹੜੇ 19 ਤਰੀਕ ਨੂੰ ਬਹਿਸ ਲਈ ਤਿਆਰੀ ਕਰਕੇ ਆਉਣ। ਤੇ ਇੱਥੇ ਇੱਕ ਸਰਪੰਚ ਦੇ ਅਹੁਦੇ ਦੇ ਨਾਲ ਨਾਲ ਹੋਰ ਵੀ ਮੁੱਢ ਵੱਜਦਾ ਦਿਖਾਈ ਦੇ ਰਿਹਾ ਹੈ ਕਿ ਇਹ ਕੀ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਫੋਰੈਂਸਿਕ ਜਾਂਚ ਲਈ ਭੇਜਦੀ ਹੈ, ਕੀ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ CBI ਨੂੰ ਕੇਸ ਸੌਂਪਦੀ ਹੈ, ਕੀ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਇੱਕ ਸਰਪੰਚ ਦੇ ਹੱਕ ਵਿੱਚ ਫੈਸਲਾ ਦਿੰਦੀ ਹੈ ਤੇ ਦੂਜਾ ਸਰਪੰਚ ਜਿਹੜਾ ਹੈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਂਦਾ ਹੈ। ਵੱਡੇ ਸਵਾਲ ਖੜੇ ਹੋ ਗਏ ਨੇ। ਤੇ ਹੁਣ ਜਿਹੜਾ ਕਿ ਸਾਰੇ ਹੀ ਵਕੀਲ ਹਾਜ਼ਰ ਸਨ। ਅਪੀਲ ਕਰਤਾ ਰਮੇਸ਼ ਕੁਮਾਰ ਦੀ ਤਰਫੋਂ ਐਡਵੋਕੇਟ ਪ੍ਰਦੀਪ ਗੁਪਤਾ ਹਾਜ਼ਰ ਸਨ।
ਸਰਕਾਰੀ ਪੱਖ ਦੀ ਵੱਲੋਂ ਈਸ਼ਾਨ ਕੌਸ਼ਲ, AIG Punjab, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਮੌਜੂਦ ਸਨ। ਸੀਨੀਅਰ ਐਡਵੋਕੇਟ ਅਕਸ਼ੇ ਭਾਨ ਤੇ ਉਹਨਾਂ ਦੇ ਨਾਲ ਸੰਤੋਸ਼ ਸ਼ਰਮਾ, ਸ੍ਰੀ SPS Sandhu, ਜਵਾਬ ਦਾਤਾ ਨੰਬਰ 2 ਯਾਨੀ ਕਿ ਲਵਿਸ਼ ਮਟਰੇਜਾ ਦੇ ਵੱਲੋਂ ਵੀ ਸੀਨੀਅਰ ਵਕੀਲਾਂ ਦੀ ਟੀਮ ਮੌਕੇ ਤੇ ਮੌਜੂਦ ਸੀ। ਐਡਵੋਕੇਟ ਹਰਸ਼ ਚੋਪੜਾ ਜਵਾਬਦਾਤਾ ਨੰਬਰ 6 ਅਤੇ 8 ਵਾਸਤੇ ਮੌਜੂਦ ਸਨ। ਐਡਵੋਕੇਟ ਵਿਵੇਕ ਸਿੰਗਲਾ ਜਵਾਬਦਾਤਾ ਨੰਬਰ 10 ਵਾਸਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਮੌਜੂਦ ਰਹੇ। ਤੇ ਇਸੇ ਤਰ੍ਹਾਂ ਹੁਣ ਜਿਹੜੀ ਅਗਲੀ ਸੁਣਵਾਈ ਜਿਹੜੀ ਹੈ, ਉਹਦੇ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਤੇ ਮੰਡੀ ਪੰਜੇ ਕੇ ਉਤਾੜ ਦੀ ਸਰਪੰਚੀ ਦੇ ਮਾਮਲੇ ਨੂੰ ਲੈ ਕੇ BDO ਦਫ਼ਤਰ ਦੇ ਸਰਕਾਰੀ ਕਰਮਚਾਰੀ, ਅਧਿਕਾਰੀ ਵੀ ਪਰੇਸ਼ਾਨੀ ਦੀ ਆਲਮ ਵਿੱਚ ਨੇ। SDM ਦਫ਼ਤਰ ਪਰੇਸ਼ਾਨੀ ਦੀ ਹਾਲਤ ਵਿੱਚ ਹੈ। ਤੇ ਇੱਕ ਵੱਡੇ ਸਵਾਲ ਉਠਾਏ ਗਏ ਸੀ ਕਿ SDM ਵੱਲੋਂ ਕਿ ਜਲਦੀ ਦੇ ਵਿੱਚ ਇਹ ਗਿਣਤੀ ਦੇ ਆਰਡਰ ਕਰ ਦਿੱਤੇ ਗਏ, ਜਦ ਕਿ ਦੂਸਰੀ ਧਿਰ ਦਾ ਕਹਿਣਾ ਹੈ ਕਿ ਬਿਲਕੁਲ ਇਨਸਾਫ ਕੀਤਾ ਗਿਆ ਟ੍ਰਿਬਿਊਨਲ ਦੇ ਵੱਲੋਂ। ਤੇ ਹੁਣ ਵੱਡੇ ਸਵਾਲ ਇਹ ਉੱਠਦੇ ਨੇ ਕਿ 19 ਤਰੀਕ ਨੂੰ ਕਿਸ ਕਰਵਟ ਬੈਠਦਾ ਇਹ ਜਿਹੜਾ ਆਉਣ ਵਾਲੇ ਸਮੇਂ ਦਾ ਊਠ, ਤੇ ਇਹਦੇ ਕੀ ਨਤੀਜੇ ਨਿਕਲਦੇ ਨੇ, ਇਹ ਵੀ ਤੁਹਾਨੂੰ ਨਾਲ ਦੀ ਨਾਲ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਦੇਖਦੇ ਰਹੋ, ਸੁਣਦੇ ਰਹੋ, ਜੁੜੇ ਰਹੋ। ਇਹ ਹੈ ਚੈਨਲ ਬੋਲਦਾ ਪੰਜਾਬ।